ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਮੈਂ ਗੁੱਸੇ ਨਾਲ ਤਾਂ ਨਹੀਂ ਕਹਿੰਦਾ, ਅਫਸੋਸ ਨਾਲ ਕਹਾਂਗਾ ਕਿਉਂਕਿ ਛੋਟੇ ਆ, ਪਿੱਛੋਂ ਕਈ ਵਾਰੀ ਕਹਿ ਵੀ ਦਿੰਦੇ ਵੀ ਤੂੰ ਕਿਉਂ ਸਾਨੂੰ ਝਿੜਕਿਆ। ਉਹ ਬੁਲਾਰੇ ਤੇ ਪ੍ਰੇਮੀ ਭਾਈਓ ਤੇ ਵਿਦਿਆਰਥੀਓ, ਖਾਸ ਕਰਕੇ ਤੁਹਾਨੂੰ ਮੈਂ ਜ਼ਰੂਰ ਕਹਾਂਗਾ ਅੱਜ ਹਿੰਦੁਸਤਾਨ ਦਾ ਬਾਪੂ ਸਾਡੇ ਮੀਤ ਪ੍ਰਧਾਨ ਨੇ ਬੋਲਿਆ ਸੀ, ਉਹ ਬਾਪੂ ਬਾਹਮਣ ਹੋਵੇਗਾ, ਸਾਡਾ ਬਾਪੂ ਤਾਂ ਗੁਰੂ ਗ੍ਰੰਥ ਸਾਹਿਬ ਜੀ ਹੈ। ਸਾਚਾ ਸਤਿਗੁਰ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ ਨਹੀਂ ਬਣਨਾ ਸਿੱਖ ਨੇ। ਜਿਹਨੂੰ ਲੋਕਾਂ ਨੇ ਰਾਸ਼ਟਰੀ ਬਾਪੂ ਕਹਿ ਦਿੱਤਾ ਲਾਲਚੀਆਂ ਨੇ, ਉਹ ਰਾਸ਼ਟਰੀ ਬਾਪੂ ਪਖੰਡੀ ਦੇ ਚਰਖੇ ਨਾਲ ਹਿੰਦੁਸਤਾਨ ਆਜ਼ਾਦ ਹੋਇਆ। ਫਾਂਸੀ ਤੇ ਭਗਤ ਸਿੰਘ ਲਟਕਿਆ, ਅਡਵਾਇਰ ਨੂੰ ਮਾਰਨ ਵਾਸਤੇ ਊਧਮ ਸਿੰਘ ਪਹੁੰਚਿਆ, ਉਹ 6 ਗੋਲੀ ਦੇ ਨਾਲ ਵੱਖੀ ਵਿੱਚ ਦੀ ਲੰਘਾ ਕੇ ਆਜ਼ਾਦੀ ਮਿਲੀ ਗਏ, ਚਰਖੇ ਦੀਆਂ ਫੱਟੀਆਂ ਨਾਲ ਮਿਲੀ ਹੈ। ਤੋਪ ਦਾ ਗੋਲਾ ਵੱਜਿਆ, ਫੱਟੀ ਉੱਡੀ ਖੇਮ ਬਹਾਦਰ ਤੋਂ, ਦਿੱਲੀਓਂ ਉਰੇ ਖੜੋਂਦੀ ਨਹੀਂ। ਉੱਥੇ ਨੌਸ਼ਹਿਰਿਆਂ ਵਾਲੇ ਤੇ ਦਾੜਿਆਂ ਵਾਲੇ ਤੇ ਗਾਤਰੇ ਕਿਰਪਾਨਾਂ ਤੇ ਸਿੰਘਾਂ ਵਾਲੇ ਸੀਸ ਤਲੀ ਤੇ ਰੱਖਣ ਵਾਲੇ ਲੜਨ, ਤੇ ਰਾਸ਼ਟਰੀ ਬਾਪੂ ਇਹਨਾਂ ਦਾ ਗਾਂਧੀ ਇਹ ਰੱਖੀ ਫਿਰਨਾ ਹੁੰਦਾ। ਉਹ ਜਗਤ ਤੋਂ ਕੰਮ ਲਿਆ ਕਰੋ ਬੋਲਣ ਲੱਗੇ।